ਆਖਰੀ ਸਵਾਸ ਵੀ ਉਡੀਕ ਕਰੂ ਤੇਰੀ ਨੀ, ਪਾਲ ਦੇ ਜਨਾਜ਼ੇ ਤੇ ਨਾ ਪਾਵੀਂ ਭਾਵੇਂ ਫੇਰੀ ਨੀ। ਕਰਮ ਕਰੇ ਜੇ ਵੀ ਰੱਬ ਮੇਲ ਵੀ ਕਰਾਵੇ, ਤੜਫ ਪੱਤਰਿਆਂ ਵਾਲਾ ਰਿਹਾ ਨੀ ਵੈਰ ਨੇ, ਇੱਕ ਵਾਰ ਆ ਕੇ ਮਿਲ ਜਾ। ਇਹ ਗੀਤ ਦੇ ਬੋਲ ਨੇ ਗਾਇਕ ਫਿਰੋਜ਼ ਖਾਨ ਜੀ ਦੇ, ਜੋ MLA SAHIB film ਲਈ ਸਰੋਤਿਆਂ ਨੂੰ ਸੁਣਨ ਨੂੰ ਮਿਲਣਗੇ। ਮੈਂ ਤੁਹਾਡਾ ਆਪਣਾ Sahib Fazilka ਅੱਜ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ MLA SAHIB film ਦੀ ਸਟਾਰ ਕਾਸਟ ਤੇ ਅਦਾਕਾਰ ਪਾਲ ਪੱਤਰਿਆਂ ਵਾਲਾ ਜੀ ਬਾਰੇ। ਪਾਲ ਪੱਤਰਿਆਂ ਵਾਲਾ ਜੀ ਦੇ ਪਿਛੋਕੜ ਬਾਰੇ ਗੱਲ ਕਰੀਏ ਤਾਂ ਉਹਨਾਂ ਨੇ ਕੁਝ ਟੈਲੀ ਫਿਲਮਾਂ ਤੇ ਫੀਚਰ ਫਿਲਮਾਂ ਵੀ ਕੀਤੀਆਂ ਤੇ ਗਾਇਕੀ ਵਿੱਚ ਵੀ ਜ਼ੋਰ ਅਜ਼ਮਾਇਆ। ਟੈਲੀ ਫਿਲਮ ਨੈਣਾਂ ਦੇ ਵਣਜਾਰੇ ਤੋਂ ਬਾਅਦ ਫੀਚਰ ਫਿਲਮ ਚੜ੍ਹਦਾ ਸੂਰਜ, ਬੇਵਫਾ ਕੌਣ, ਕਾਫਲਾ 1947, ਜੰਗ ਜੱਟਾਂ ਦੀ, ਪਿਆਰ ਦਾ ਅੰਤ ਤੇ ਹੁਣ MLA SAHIB film ਲੈ ਕੇ ਆ ਰਹੇ ਹਨ, ਜਿਸ ਵਿੱਚ ਸੁਪਰਸਟਾਰ ਗੁਰਕੀਰਤਨ, BN Sharma, Priya Nijjar, Harneet Neetu, Ravinder Aulakh, ਨਿਰਮਲ ਨਿੰਮੀ ਤੇ ਸੁਪਰਸਟਾਰ ਕਮੇਡੀਅਨ ਘੁੱਲੇ ਸ਼ਾਹ ਜੀ ਵੀ ਕੰਮ ਕਰ ਰਹੇ ਹਨ। ਪਾਲ ਜੀ ਵੱਲੋਂ ਮੈਨੂੰ ਫਿਲਮ ਦੀਆਂ ਕੁਝ ਤਸਵੀਰਾਂ ਤੁਹਾਡੇ ਸਨਮੁਖ ਕਰਨ ਲਈ ਭੇਜੀਆਂ ਗਈਆਂ, ਜੋ ਤੁਹਾਨੂੰ ਪਸੰਦ ਆਉਣਗੀਆਂ ਤੇ ਫਿਲਮ ਦੀ ਉਡੀਕ ਵੀ ਰਹੇਗੀ। ਧੰਨਵਾਦ।